ਆਮ ਬੰਦਿਆਂ ਨੇ ਅਸੀਂ ਮੋਢਿਆਂ ਤੇ ਹਥਿਆਰ ਰੱਖ ਲੈਣੇ ਆ ਆਪਦੇ ਬੱਚੇ ਬਚਾਉਣ ਲਈ। ਇਹ ਮੇਰੀ ਸੈਂਟਰ ਸਰਕਾਰ ਨੂੰ ਵੀ ਆ ਤੇ ਪੰਜਾਬ ਸਰਕਾਰ ਨੂੰ ਵੀ ਆ।
ਕਿਹੜੀ ਚੀਜ਼ ਦਾ ਪਤਾ ਨਹੀਂ ਲੱਗ ਸਕਦਾ। ਇਹਨਾਂ ਦਾ ਪੁੱਤ ਮਰਿਆ ਹੋਵੇ ਤੇ ਇਹਨਾਂ ਸ਼ਾਮ ਤੱਕ ਹੀ ਇਹ ਪਰਦਨ ਇਹਨਾਂ ਦਾ ਮਰੂ। ਅੱਜ ਮੇਰਾ ਮਰਿਆ, ਕੱਲ ਨੂੰ ਇਹਨਾਂ ਦਾ ਮਰੂ।
ਤੁਹਾਡਾ ਬੱਚਾ ਸੀਗਾ ਜੀ?
ਸਾਡਾ ਮੇਰਾ ਪੁੱਤ।
ਕਿਹਨਾਂ ਨੂੰ ਨਹੀਂ ਪਤਾ? ਸਰਕਾਰ ਨੂੰ ਨਹੀਂ ਪਤਾ ਕਿ ਉਹਨਾਂ ਨੂੰ ਨਹੀਂ ਪਤਾ? ਉਹਨਾਂ ਦਾ ਬੇੜਾ ਗਰਕ ਹੋ ਰਿਹਾ ਜਿਹੜੇ ਵੇਚਦੇ ਆ। ਕਿਸੇ ਦਾ ਜਵਾਈ ਪੀ ਕੇ ਮਰ ਰਿਹਾ, ਕਿਸੇ ਦੀ ਧੀ ਮਰ ਰਹੀ ਆ, ਕਿਸੇ ਦਾ ਮੁੰਡਾ ਮਰ ਰਿਹਾ, ਕਿਸੇ ਦਾ ਭਤੀਜਾ, ਕਿਸੇ ਦਾ ਪੋਤਰਾ। ਇੰਨੇ ਗਰਕ ਗਏ ਆ ਤੇ ਉਹਨਾਂ ਨੂੰ ਫੇਰ ਨਹੀਂ ਲੱਗਦੀ। ਅਸੀਂ ਕਿਹੜੇ ਲੋਕਾਂ ਨੂੰ ਆਖੀਏ?
ਬਾਰਡਰ ਵਾਲੇ ਤੇ ਇਹਨਾਂ ਦੀ BSF ਜਿਹੜੀ ਆ ਉਹ ਵੇਚਦੀ ਆ। ਮੇਰਾ ਖੁਦ ਭਣੇਵਾ BSF DSP ਨਾਲ ਰਲ ਕੇ ਵੇਚਦਾ ਰਿਹਾ।
ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ ਤਹਿਤ ਪੰਜਾਬ ਸਰਕਾਰ ਵੱਡੀਆਂ ਕਾਰਵਾਈਆਂ ਕਰਨ ਦੇ ਦਾਅਵੇ ਕਰਦੀ ਹੈ। ਕਈ ਥਾਈਂ ਘਰ ਢਾਏ ਗਏ। ਸਾਰੇ ਪੰਜਾਬ ਦੇ ਵਿੱਚ ਤੁਸੀਂ ਖਬਰਾਂ ਸੁਣੀਆਂ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਉੱਥੋਂ ਦੀ ਪੁਲਿਸ ਨੇ ਕਾਰਵਾਈ ਕਰਦਿਆਂ, ਸਿਵਲ ਪ੍ਰਸ਼ਾਸਨ ਨੇ ਕਾਰਵਾਈ ਕਰਦਿਆਂ ਲੋਕਾਂ ਦੇ ਘਰ ਢਾਏ ਆ। ਕੀ ਉਹ ਵੱਡੇ ਮਗਰਮੱਛ ਸੀ ਜਾਂ ਛੋਟੇ ਤਸਕਰਾਂ ਦੇ ਉੱਤੇ ਕਾਰਵਾਈ ਹੋਈ ਆ? ਆਹ ਲੋਕ ਕੀ ਕਹਿ ਰਹੇ ਆ? ਇਹਦੇ ਨਾਲ ਪੰਜਾਬ ਦੀ ਇੱਕ ਹੋਰ ਤਸਵੀਰ ਸਾਹਮਣੇ ਆ ਗਈ ਹੈ। ਫਿਰੋਜ਼ਪੁਰ ਦੀ ਗੱਲ ਕਰੀਏ ਤਾਂ ਫਿਰੋਜ਼ਪੁਰ ਦੇ SSP Bhupinder Singh ਹੋਣਾ ਨੇ ਵੱਡੇ ਕਦਮ ਚੱਕੇ ਆ, ਵੱਡੇ ਤਸਕਰ ਚੱਕੇ ਆ ਤੇ ਘਰ ਵੀ ਢਾਏ ਆ, ਪਰ ਕਿਤੇ ਨਾ ਕਿਤੇ ਕਾਲੀਆਂ ਭੇਡਾਂ ਜਿਹੜੀਆਂ ਬੈਠੀਆਂ ਉਹ ਵੱਡੇ ਅਫਸਰਾਂ ਦੀ ਸਾਖ ਨੂੰ ਢਾਹ ਲਾ ਰਹੀਆਂ। ਸੁਣੋ ਲੋਕਾਂ ਦੀ ਜ਼ੁਬਾਨੀ, ਲੋਕਾਂ ਨੇ ਕੀ ਕਿਹਾ।
ਮੇਰਾ ਨਾਮ ਜਸਵੀਰ ਸਿੰਘ ਆ।
ਇਹ ਨੌਜਵਾਨ ਨੌਜਵਾਨ ਨਾਲ ਕੀ ਘਟਨਾ ਹੋਈ ਹੈ ਜੀ?
ਹਾਂਜੀ। ਭਤੀਜਾ ਸਾਡਾ।
ਅੱਛਾ ਜੀ।
ਇਹ ਤੁਸੀਂ ਕਹਿ ਰਹੇ ਕਿ ਪੁਲਿਸ ਨੂੰ ਇਤਲਾਹ ਕਿਉਂ ਨਹੀਂ ਦਿੱਤੀ? ਅੱਜ ਤੋਂ 10 ਦਿਨ ਪਹਿਲਾਂ ਮੁੰਡਾ ਇੱਥੇ ਮਰਿਆ ਵਾ, ਉਹ ਵੀ ਮਸਾਂ 30 ਸਾਲਾਂ ਦਾ।
ਅੱਛਾ ਜੀ।
ਉਦੋਂ ਸਾਰੇ ਸੋਸ਼ਲ ਮੀਡੀਆ ਤੇ ਪਤਾ ਨਹੀਂ ਸਾਰਿਆਂ ਫੇਸਬੁੱਕ ਤੇ ਵੀਡੀਓ ਚੱਲ ਰਹੀਆਂ ਸੀ ਵੀ ਉੱਥੇ ਜੈਮਲ ਵਾਲੇ ਟੀਕਾ ਲਾ ਕੇ ਮਰਿਆ, ਪਰਿਵਾਰ ਦੇ ਨਾਲ ਸਾਰਿਆਂ ਗਿਆ।
ਜੀ, ਜੀ,
ਉਹਦੇ ਕਤਲ ਦੇ ਵਿੱਚ ਕਿੰਨੇ ਬੰਦਿਆਂ ਨੂੰ ਹੁਣ ਤੱਕ ਪਰਚਾ ਹੋਇਆ ਤੇ ਕਿੰਨੇ ਬੰਦੇ ਫੜੇ ਗਏ ਆ?
ਜੀ।
ਕੀ ਪੁਲਿਸ ਨੂੰ ਇਸ ਕਰਕੇ ਸੂਚਨਾ ਦਈਏ ਵੀ ਅਸੀਂ ਚੱਕਰ ਕੱਟਦੇ ਰਹੀਏ, ਬੱਚੇ ਨੂੰ ਲੈ ਕੇ ਇੱਕ ਘਰ ਦੇ ਵਿੱਚ ਬੱਜੀ ਚਲਾ ਗਿਆ, ਉਹਨੂੰ ਚੁੱਕ ਕੇ ਕਦੀ ਕਿਤੇ ਲੈ ਜਾਈਏ, ਕਦੀ ਮੁਲਾਜ਼ੇ ਕਰਾਉਂਦੇ ਫਿਰੀਏ, ਪੁਲਿਸ ਦੇ ਚੱਕਰ ਕੱਟਦੇ ਫਿਰੀਏ?
ਜੀ। ਜੀ।
ਜੇ ਤੇ ਅੱਜ ਤੱਕ ਜਿੰਨੇ ਬੱਚੇ ਮਰੇ ਆ ਟੀਕੇ ਲਵਾ ਕੇ ਔਰ ਜਿਨ੍ਹਾਂ ਦੇ ਘਰਦਿਆਂ ਨੇ ਇਤਲਾਹ ਕੀਤੀ ਆ, ਜੇ ਤੇ ਉਹਨਾਂ ਦਾ ਅੱਜ ਤੱਕ ਕੋਈ ਐਕਸ਼ਨ ਹੋਇਆ, ਉਹਨਾਂ ਦੇ ਇੱਕ ਬੰਦੇ ਦੇ ਇੱਕ ਕਤਲ ਦੇ ਵਿੱਚ ਇੱਕ ਬੰਦੇ ਨੂੰ ਵੀ ਕਿਤੇ ਪਰਚਾ ਹੋਇਆ, ਉਹਦੀ ਸਜ਼ਾ ਹੋਈ ਆ, ਫਿਰ ਤੇ ਪੁੱਛ ਲਓ।
ਜੀ। ਜੀ। ਜੀ।
ਤੇ ਜੇ ਪੁਲਿਸ ਨੇ ਆਣ ਕੇ ਵੀ ਆ ਤੁਹਾਡੇ ਏਰੀਏ 'ਚ ਬੰਦਾ ਮਰ ਗਿਆ ਵਾ, ਜੀ ਤੋਂ ਮਹੀਨਾ 10,000 ਲੈਂਦੇ ਉਹ ਤੋਂ 20,000 ਕਰਤਾ ਵੀ ਤੁਹਾਡਾ ਨਾਮ ਆਉਂਦਿਆ, ਸਾਡੇ ਤੇ ਪ੍ਰੈਸ਼ਰ ਆ, ਇਹੋ ਹੀ ਕੰਮ ਕਰਨਾ ਤੇ ਉਹਦੇ ਨਾਲ ਪੁਲਿਸ ਨੂੰ ਇਤਲਾਹ ਦੇਣ ਦਾ ਕੋਈ ਫਾਇਦਾ ਨਹੀਂ। ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੁੰਦਾ ਵਾ? ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੋ ਰਿਹਾ? ਕਿਹੜੇ ਸਮਗਲਰ ਫੜੇ ਜਾ ਰਹੇ ਆ? ਕਿੰਨੇ ਕੁ ਬੰਦੇ ਫੜੇ ਜਾ ਰਹੇ ਆ? ਸਿਰਫ ਐਕਸ਼ਨ ਉਹਨਾਂ ਤੇ ਹੁੰਦਾ ਵਾ ਜਿਹੜੇ ਬੰਦੇ ਪਹਿਲਾਂ ਮਹੀਨਾ ਭਰਦੇ ਸੀ, ਬਾਅਦ ਚ ਮਹੀਨੇ ਭਰਨੇ ਬੰਦ ਕਰ ਦਿੰਦੇ ਆ। ਉਦੋਂ ਐਕਸ਼ਨ ਹੁੰਦਾ ਵਾ, ਇਹੋ ਹੀ ਆ।
ਮਿਸਾਲ ਬਣ ਰਹੀ ਆ।
ਆ ਵਾ ਜੇ ਨਸ਼ਿਆਂ ਵਿਰੁੱਧ ਯੁੱਧ ਆ, ਵੀ ਲਾ ਲਓ ਤੇ ਲਾ ਕੇ ਮਰ ਜਾਓ।
ਲੱਗਦਾ ਕਿ ਲੋਕਾਂ ਨੂੰ ਆਪ ਇਕੱਠੇ ਹੋਣਾ ਚਾਹੀਦਾ ਇਸ ਖਿਲਾਫ।
ਯਾਰ ਕਿਹੜੇ ਲੋਕਾਂ ਅੱਗੇ ਆਈਏ ਜਿਨ੍ਹਾਂ ਦੀਆਂ ਜ਼ਮੀਰਾਂ ਮਰੀਆਂ ਆ? ਲੋਕ ਹੀ ਤੇ ਵੇਚਣ ਵਾਲੇ ਆ।
ਜੀ।
ਵੇਚਣ ਲਈ ਇੱਥੇ ਕਿਤੇ ਪਾਕਿਸਤਾਨ ਚ ਆਉਂਦੇ ਆ? ਆ ਕੁੱਤੇ ਉਹਨਾਂ ਦੇ ਮਰ ਜਾਣ ਜਿਹੜੇ ਵੇਚਦੇ ਆ। ਕਿਹਨਾਂ ਨੂੰ ਨਹੀਂ ਪਤਾ? ਸਰਕਾਰ ਨੂੰ ਨਹੀਂ ਪਤਾ ਕਿ ਉਹਨਾਂ ਨੂੰ ਨਹੀਂ ਪਤਾ? ਉਹਨਾਂ ਦਾ ਬੇੜਾ ਗਰਕ ਹੋ ਰਿਹਾ ਜਿਹੜੇ ਵੇਚਦੇ ਆ। ਕਿਸੇ ਦਾ ਜਵਾਈ ਪੀ ਕੇ ਮਰ ਰਿਹਾ, ਕਿਸੇ ਦੀ ਧੀ ਮਰ ਰਹੀ ਆ, ਕਿਸੇ ਦਾ ਮੁੰਡਾ ਮਰ ਰਿਹਾ, ਕਿਸੇ ਦਾ ਭਤੀਜਾ, ਕਿਸੇ ਦਾ ਪੋਤਰਾ। ਉਹ ਕੁੜੀ ਹੋਵੇ, ਇੰਨੇ ਗਰਕ ਗਏ ਆ ਤੇ ਉਹਨਾਂ ਨੂੰ ਫੇਰ ਨਹੀਂ ਲੱਗਦੀ।
ਜੀ।
ਅਸੀਂ ਕਿਹੜੇ ਲੋਕਾਂ ਨੂੰ ਆਖੀਏ? ਉਹ ਸਾਡੇ 'ਚ ਹੀ ਵੇਚਣ ਵਾਲੇ ਆ।
ਇਹ ਹੱਲ ਕਿਵੇਂ ਹੋ ਸਕਦਾ ਜੀ, ਇਹ ਜਿਹੜਾ ਨਸ਼ੇ ਦੇ ਜਿਹੜੇ ਦਲਦਲ?
ਹੱਲ ਜਿਹੜੇ ਲੋਕੀ ਨਾ ਪੈਸੇ ਦੇ ਪਿੱਛੇ ਲੱਗ ਗਏ, ਰੱਬ ਨੂੰ ਭੁੱਲ ਗਏ ਆ।
ਜੀ।
ਹੱਲ ਇਦਾਂ ਹੀ ਹੋ ਸਕਦਾ ਬਈ ਉਹਨਾਂ ਦਾ ਬੇੜਾ ਗਰਕ ਹੋ ਜਾਣਾ ਇੱਕ ਨਾ ਇੱਕ ਦਿਨ। ਇਹ ਪਰਮਾਤਮਾ ਦੀਆਂ ਖੇਡਾਂ, ਜਿਹੜਾ ਦੂਜੇ ਦੇ ਘਰੇ ਉਜਾੜਦਾ ਨਾ, ਉਹਦਾ ਆਪਦਾ ਨਹੀਂ ਵੱਸਦਾ ਹੁੰਦਾ।
ਜੀ, ਜੀ।
ਤੇ ਜਿਹੜੇ ਦੂਜਿਆਂ ਦੇ ਘਰੇ ਅੱਜ ਚਿਰਾਗ ਬੁਝਾਉਂਦੇ ਆ, ਦੂਜਿਆਂ ਦੇ ਪੁੱਤਾਂ ਦੀਆਂ ਜਿਹੜੇ ਸਿਵੇ ਬਾਲਣ ਡਏ ਆ, ਮੱਚਣਗੇ ਉਹਨਾਂ ਦੇ ਵੀ।
ਜੀ।
ਬਸ ਇਹ ਆ ਵੀ ਮੰਜਿਓਂ ਭੌਵੜੀ ਨੇੜੇ ਆ।
ਸਮਾਂ। ਜੀ।
ਅੱਜ ਇਹਨਾਂ ਦਾ ਨੰਬਰ ਆ ਰਿਹਾ, ਕੱਲ ਨੂੰ ਉਹਨਾਂ ਦਾ ਆਊਗਾ।
ਜੀ, ਜੀ।
ਕਿੰਨੇ ਕੁ ਅੱਜ ਤੱਕ ਨਸ਼ਾ ਵੇਚਣ ਵਾਲੇ ਬਚੇ ਆ ਤੇ ਕਿਹਨਾਂ ਦੀਆਂ ਕੋਠੀਆਂ ਚਵਾਰੇ ਬੜਿਆਂ ਨੇ ਪਾਏ ਆ, ਪਰ ਵਸੇ ਨਹੀਂ ਗੇ।
ਬਿਲਕੁਲ। ਜੀ, ਜੀ।
ਉਹ ਮੱਲਾਂ ਵਾਲੇ ਦਾ, ਮੈਂ ਕੱਲ ਮੱਲਾਂ ਵਾਲੇ ਆਇਆ, ਉੱਥੇ ਖੜੇ ਬਾਜ਼ਾਰ ਦੇ ਵਿੱਚ ਸਾਈਆਂ ਦੇ ਮੁੰਡੇ ਆਖਣ ਡਏ ਮੇਰੇ ਕੋਲੇ ਮਾਲ ਦੂਜੇ ਮਾਲ ਨਾਲੋਂ 20 ਗੁਣੇ ਚੰਗਾ ਵਾ। ਹੈਂ, ਉਧਰ ਲੈਣ ਜਾਂਦੇ ਆ। ਮੈਂ ਤੇ ਉਹਨਾਂ ਨੂੰ ਦੱਸਿਆ ਸਾਰਿਆਂ ਨੂੰ ਕਿ ਮੇਰੇ ਕੋਲੇ ਮਾਲ ਚੰਗਾ ਵਾ। ਖੜੇ ਬਾਜ਼ਾਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਤੇ ਪੁਲਿਸ ਨੂੰ ਨਾ ਪਤਾ ਹੋਊ ਇਹ ਗੱਲ ਦਾ? ਜੇ ਪੁਲਿਸ ਹੋਰ ਸੀਆਈਡੀ ਕਰ ਸਕਦੀ ਆ, ਇਹਨਾਂ ਨੂੰ ਅੱਤਵਾਦ ਦਾ ਪਤਾ ਲੱਗ ਸਕਦਾ ਵਾ। ਇਹਨਾਂ ਨੂੰ ਪਾਕਿਸਤਾਨ 'ਚ ਜਾ ਕੇ ਤੇ ਉਹ ਉਹਨਾਂ ਦੇ ਅੱਤਵਾਦੀਆਂ ਦੇ ਟਿਕਾਣੇ ਲੱਭ ਸਕਦੇ ਆ, ਤੇ ਇੱਥੇ ਪੰਜਾਬ ਦੇ ਵਿੱਚ ਨਹੀਂ ਇਹ ਲੱਗ ਸਕਦੇ ਵੀ ਕਿੱਥੇ ਸਮੈਕ ਵਿਕਦੀ ਆ?
ਜੀ, ਜੀ।
ਕਿਹੜੀ ਚੀਜ਼ ਦਾ ਪਤਾ ਨਹੀਂ ਲੱਗ ਸਕਦਾ?
ਬਿਲਕੁਲ।
ਇਹਨਾਂ ਦਾ ਪੁੱਤ ਮਰਿਆ ਹੋਵੇ ਤੇ ਇਹਨਾਂ ਸ਼ਾਮ ਤੱਕ ਹੀ ਇਹ ਪਰਜਣ ਇਹਨਾਂ ਦਾ ਮਰੂ। ਅੱਜ ਮੇਰਾ ਮਰਿਆ, ਕੱਲ ਨੂੰ ਇਹਨਾਂ ਦਾ ਮਰੂ।
ਤੁਹਾਡਾ ਬੱਚਾ ਸੀਗਾ ਜੀ?
ਸਾਡਾ ਮੇਰਾ ਪੁੱਤ ਸੀਗਾ।
ਕੀ ਨਾਮ ਸੀਗਾ ਜੀ?
ਮਨਦੀਪ ਸਿੰਘ।
ਉਮਰ ਕਿੰਨੀ ਸੀਗੀ ਜੀ?
ਉਮਰ ਹੈਗੀ ਸੀ 28 29 ਸਾਲ।
ਵਿਆਹਿਆ ਹੋਇਆ ਸੀਗਾ ਜੀ?
ਵਿਆਹ ਸੀਗਾ, ਇੱਕ ਪੋਤਰੀ ਆ, ਇੱਕ ਪੋਤਰਾ ਵਾ।
ਅੱਛਾ ਜੀ।
ਹਾਂ, ਕੋਈ ਆਸਰਾ ਨਹੀਂ ਹੈਗਾ ਉਹਨਾਂ ਦਾ, ਨਾ ਕੋਈ ਨਾਨਕੇ ਆਉਂਦੇ ਆ, ਨਾ ਕੋਈ। ਮੈਂ ਇੱਕ ਦਾਦਾ ਵਾਂ, ਧੀਆਂ ਆਪਦਾ ਘਰ ਸੰਭਾਲਦੀਆਂ, ਇੱਕ ਧੀ ਵਿਚਾਰੀ ਆਉਂਦੀ ਆ ਰੋਜ਼, ਜਵਾਈ ਆਉਂਦਾ ਇੱਕ ਰੋਜ਼, ਆਣ ਕੇ ਸਾਡੀ ਹਾਲਤ ਪੁੱਛਦਾ, ਦਵਾਈ ਲੈ ਕੇ ਦੇ ਕੇ ਜਾਂਦਾ ਵਾ।
ਨਸ਼ੇ ਨੇ ਘਰ ਬਰਬਾਦ ਕਰ ਦਿੱਤਾ।
ਤੈਅ ਕਰ ਦਿੱਤਾ, ਪਹਿਲਾਂ ਘਰ ਦੀ ਮਰ ਗਈ ਇਸੇ ਚੱਕਰ ਦੇ ਵਿੱਚ ਹੀ, ਘਰ ਉੱਜੜ ਗਿਆ, ਸਾਰਾ ਕੁਝ ਤੈਅ ਹੋ ਗਿਆ, ਮਾਲ ਡੰਗਰ ਮਰ ਗਿਆ, ਹੁਣ ਪੱਲੇ ਕੀ ਰਹਿ ਗਿਆ? ਹੁਣ ਤਾਂ ਮੌਤ ਮੇਰੀ ਜਿਹੜੀ ਉਹ ਮੇਰੇ ਪੁੱਤ ਨੂੰ ਆ ਗਈ। ਇਹ ਸਰਕਾਰ ਦਾ ਢਿੱਡ ਫੇਰ ਵੀ ਨਹੀਂ। ਮੰਗ ਤੇ ਮੈਂ ਕਰਦਾ ਕਿਸੇ ਆਉਣ ਵਾਲੇ ਦਾ ਗਾਂਹ ਨਾ ਮਰੇ, ਨਸ਼ਾ ਤਾਂ ਬੰਦ ਹੋਵੇ। ਨਸ਼ੇ ਨੂੰ ਬੰਦ ਕਰ ਦੇ, ਅੱਤਵਾਦ ਬੰਦ ਕਰ ਸਕਦੇ ਕਿ ਨਹੀਂ?
ਜੀ, ਜੀ।
ਕੀਤਾ ਕਿ ਨਹੀਂ ਇਹਨਾਂ ਨੇ ਉਦੋਂ? ਤੇ ਕਿਹੜਾ ਕੰਮ ਨਹੀਂ ਬੰਦ ਹੋਇਆ? ਪਾਕਿਸਤਾਨ ਜਾ ਕੇ ਮਾਰ ਸਕਦੇ ਆ ਉਹਨਾਂ ਨੂੰ, ਉਹ ਤਾਂ ਫਿਰ ਵੀ ਨਹੀਂ ਹਟੇ। ਬਾਰਡਰ ਵਾਲੇ ਤੇ ਇਹਨਾਂ ਦੀ ਬੀਐਸਐਫ ਜਿਹੜੀ ਆ ਉਹ ਵੇਚਦੀ ਆ। ਮੇਰਾ ਖੁਦ ਭਣੇਵਾਂ ਬੀਐਸਐਫ ਡੀਐਸਪੀ ਨਾਲ ਰਲ ਕੇ ਵੇਚਦਾ ਰਿਹਾ। ਖੁਦ ਮੇਰਾ ਭਣੇਵਾਂ ਜੇਲ੍ਹ ਦੇ ਵਿੱਚ ਵੀ ਫਿਰੋਜ਼ਪੁਰ ਰਿਹਾ ਵਾ।
ਇੱਕੋ ਇੱਕ ਬੱਚਾ ਸੀ ਤੁਹਾਡਾ ਜੀ?
ਮੇਰਾ ਇੱਕੋ ਹੀ ਲੜਕਾ ਸੀਗਾ ਜੀ। ਕੋਈ ਮੈਨੂੰ ਸਰਕਾਰ ਵੱਲੋਂ ਕੋਈ ਨਾ ਕੋਈ ਚਾਹੀਦਾ, ਮੇਰੀ ਕੋਈ ਆਵਾਜ਼ ਸੁਣੀ ਜਾਵੇ।
ਕਾਰਨ ਇਹੋ ਹੀ ਜੀ, ਜੋ ਚੱਲਦਾ ਵਾ ਨਸ਼ੇ ਦਾ, ਨਸ਼ੇ ਦੇ ਨਾਲ ਹੀ ਟੀਕਾ ਲੈ ਕੇ ਤੇ ਲਾਇਆ ਵਾ ਤੇ ਮੌਤ ਹੋ ਗਈ।
ਕਿਹੜੀ ਜਗ੍ਹਾ ਮੌਤ ਹੋਈ?
ਮੱਲਾਂ ਵਾਲੇ।
ਮੱਲਾਂ ਵਾਲੇ ਕਿਹੜੀ ਜਗ੍ਹਾ ਜੀ?
ਮੱਲਾਂ ਵਾਲੇ ਉਰੇ ਅੱਡੇ ਜੀ, ਉਰਲੇ ਅੱਡੇ ਜੀ।
ਜੈਮਲਾ ਰੋਡ?
ਜੈਮਲਾ ਵਾਲਾ ਰੋਡ ਤੇ ਅੱਡੇ।
ਅੱਛਾ ਜੀ। ਇਹ ਕੋਈ ਪਤਾ?
ਉੱਥੇ ਹੀ ਵਿਕਦਾ ਵਾ, ਉੱਥੋਂ ਹੀ ਲੈ ਕੇ ਲਾਇਆ ਤੇ ਉੱਥੋਂ ਹੀ ਮੌਤ ਹੋ ਗਈ।
ਸ਼ਰੇਆਮ ਵਿਕਦਾ ਜੀ?
ਉੱਥੇ ਸ਼ਰੇਆਮ ਹੀ ਵਿਕਦਾ ਵਾ, ਤੇ ਪਤਾ ਹੀ ਹੈ, ਸ਼ਰੇਆਮ ਵਿਕਦਾ ਵਾ।
ਅੱਛਾ।
ਪਿੰਡਾਂ 'ਚ ਵੀ ਇਹੋ ਹਾਲ ਆ?
ਪਿੰਡਾਂ 'ਚ ਵੀ ਇਹੋ ਹਾਲ ਆ, ਸਾਰੇ ਵਿਕਣ ਡਿਆ ਵਾ, ਸ਼ਰੇਆਮ ਹੀ ਵਿਕਣ ਡਿਆ ਵਾ।
ਨੌਜਵਾਨ ਜਿਹੜੇ ਪੂਰੇ ਹੋ ਰਹੇ, ਖਤਮ ਹੋ ਰਹੇ।
ਬਹੁਤ ਜ਼ਿਆਦਾ ਜੀ, ਘਰਾਂ ਦੇ ਘਰ ਬਰਬਾਦ ਹੋ ਰਹੇ ਆ। ਇਹਦੇ ਚਾਹੀਦੇ ਉਹਨੇ ਅਸੀਂ ਤੇ ਸੈਂਟਰ ਸਰਕਾਰ ਗਾੜੀ ਵੀ ਅਪੀਲ ਕਰਦੇ ਆ ਤੇ ਪੰਜਾਬ ਸਰਕਾਰ ਗਾੜੀ ਵੀ, ਵੀ ਚਾਹੇ ਤੇ ਇਹਨਾਂ ਨੂੰ ਚੁੱਕ ਲਓ, ਸਹੂਲਤਾਂ ਤੇ ਇਹ ਬੰਦ ਕਰਾ ਦਿਓ, ਤੇ ਚਾਹੇ ਅਸੀਂ ਹਥਿਆਰ ਚੁੱਕ ਲੈਣੇ ਜੇ ਆਮ ਬੰਦਿਆਂ ਨੇ, ਅਸੀਂ ਮੋਢਿਆਂ ਤੇ ਹਥਿਆਰ ਰੱਖ ਲੈਣੇ ਆ ਆਪਦੇ ਬੱਚੇ ਬਚਾਉਣ ਲਈ। ਇਹ ਮੇਰੀ ਸੈਂਟਰ ਸਰਕਾਰ ਨੂੰ ਵੀ ਆ ਤੇ ਪੰਜਾਬ ਸਰਕਾਰ ਨੂੰ ਵੀ ਆ। ਮੈਂ ਆਪਦੇ ਬੰਦੇ ਨਾਲ ਇਕੱਠੇ ਕਰਕੇ ਹੀ ਹਥਿਆਰ ਚੁੱਕ ਕੇ ਅਸੀਂ ਇਹਨਾਂ ਬੰਦਿਆਂ ਦੇ ਬਰਖਲਾਫ ਹੋ ਜਾਣਾ ਜੇ, ਤੇ ਚਾਹੇ ਸਰਕਾਰ ਇਸ ਕੰਮ ਤੇ ਆਪਦੀ ਠੱਲ ਪਾ ਲਵੇ, ਮੁੜ ਕੇ ਨਾ ਆਖੇ ਵੀ ਇਹ ਅੱਤਵਾਦੀ ਪੈਦਾ ਹੁੰਦੇ ਆ ਸਰਕਾਰ। ਯਾਰ ਮੈਂ ਗੱਲ ਸਿੱਧੀ ਹੁਣ ਕਰ ਦੇਣੀ ਅੱਜ।
ਮਾਪਿਆਂ ਦਾ ਇਕੱਲਾ ਪੁੱਤ ਸੀ।
ਵੱਜ ਕੇ ਮੈਂ ਇਹ ਸਰਕਾਰ ਨੂੰ, ਦੋਵਾਂ ਸਰਕਾਰਾਂ ਨੂੰ, ਚਾਹੇ ਤੇ ਇਹਨਾਂ ਕੰਮਾਂ ਤੇ ਠੱਲ ਪਾ ਦਿਓ ਤੇ ਚਾਹੇ ਅਸੀਂ ਆਮ ਇਨਸਾਨਾਂ ਨੇ ਹਥਿਆਰ ਚੁੱਕ ਲੈਣੇ ਜੇ, ਮੁੜ ਕੇ ਨਾ ਆਖਿਆ ਜੇ ਅੱਤਵਾਦੀ ਪੈਦਾ ਹੋਣ ਡਏ ਆ।
ਮਾਪਿਆਂ ਦਾ ਇੱਕੋ ਇੱਕ ਪੁੱਤ ਸੀਗਾ ਜੀ?
ਹਾਂਜੀ, ਇੱਕੋ ਇੱਕ ਪੁੱਤ ਸੀਗਾ।
ਵਿਆਹਿਆ ਹੋਇਆ?
ਭੈਣਾਂ ਦਾ ਇਕੱਲਾ ਭਰਾ ਸੀ।
ਨਾਂ ਕੀ ਬੱਚੇ ਦਾ?
ਛੋਟੇ।
ਮਨਦੀਪ ਸਿੰਘ।
ਮਨਦੀਪ ਸਿੰਘ। ਉਮਰ ਕਿੰਨੀ ਕੁ ਸੀ?
ਉਮਰ ਕਿੰਨੀ ਕੁ, ਉਮਰ ਤੇ ਸਾਰੀ ਅਜੇ 25, 26, 26, 27 ਸਾਲ ਕੋ 28 ਸਾਲ ਹੋਊਗੀ ਵੈਸੇ।
ਠੀਕ ਹੈ ਜੀ।
ਵਿਆਹਿਆ ਹੋਇਆ ਸੀਗਾ ਜੀ?
ਵਿਆਹਿਆ, ਬੱਚੇ ਦੋ ਛੋਟੇ ਛੋਟੇ ਭੋਰਾ ਭੋਰਾ ਜਿਹੇ ਨੇ।
ਬੱਚਿਆਂ ਦੀ ਕੀ ਉਮਰ ਆ ਜੀ?
ਬੱਚਿਆਂ ਦੀ ਗੁੱਡੀਆ 8-10 ਸਾਲਾਂ ਦੀ ਗੁੱਡੀਆ, 6-7 ਸਾਲਾਂ ਦਾ ਬੇਟਾ ਵਾ।
ਜੀ।
ਕੋਈ ਪੁਲਿਸ ਨੂੰ ਇਤਲਾਹ ਵਗੈਰਾ ਨਹੀਂ ਕੀਤੀ, ਕੀ ਕਾਰਨ ਕੀ ਸੀਗਾ ਜੀ?
ਪੁਲਿਸ ਨੂੰ ਇਤਲਾਹ ਕਰਕੇ ਅਸੀਂ ਕੀ ਕਰਦੇ ਜੀ? ਪੁਲਿਸ ਨੂੰ ਵੀ ਪਤਾ ਵਾ, ਸਰਕਾਰ ਨੂੰ ਪਤਾ, ਹਰ ਬੰਦੇ ਨੂੰ ਪਤਾ। ਮੈਂ ਇੱਕ ਅਨਪੜ੍ਹ ਬੰਦਾ ਯਾਰ ਪਿੰਡ 'ਚ, ਮੈਨੂੰ ਪਤਾ ਵੀ ਫਲਾਣੇ ਬੰਦੇ ਵੇਚਣ ਡਏ, ਕਿ ਉਹ ਸਰਕਾਰ ਨੂੰ ਨਹੀਂ ਪਤਾ? ਹਰ ਇੱਕ ਨੂੰ ਪਤਾ ਵਾ, ਸੈਂਟਰ ਤੋਂ ਲੈ ਕੇ ਸੀਬੀਆਈ ਹੋਰ ਕਈ ਕਿੰਨੀਆਂ ਏਜੰਸੀਆਂ ਭੈਣਾਂ ਫਿਰਦੀਆਂ ਵਾ, ਉਹਨਾਂ ਹੋਰ ਕੰਮਾਂ ਲਈ ਤੇ ਫਿਰਦੀਆਂ, ਇਹ ਕੰਮ ਦਾ ਨਹੀਂ ਉਹਨਾਂ ਨੂੰ ਪਤਾ। ਹਾਂ।
ਪੁਲਿਸ ਹੋਰ ਕੰਮਾਂ ਤਾਂ ਬਹੁਤ ਕਰੀ ਜਾਂਦੀ, ਲੇਕਿਨ ਜਿਹੜਾ ਨਸ਼ਾ
ਪਰ ਮੈਂ ਸਰਕਾਰ ਨੂੰ ਦੁਬਾਰੇ, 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 ਪੰਜਾਬ ਸਰਕਾਰ, ਇਹ ਮੇਰੀ ਪਾਉਣੀ ਜੇ ਵੀਡੀਓ ਸੈਂਟਰ ਸਰਕਾਰ ਨੂੰ ਵੀ, ਚਾਹੇ ਤੇ ਇਹ ਕੰਮ ਇੱਕ ਜਾਣੀ ਲੁੱਟਾਂ ਖੋਹਾਂ, ਇਹ ਕੰਮ ਸਾਰੇ ਜਿਹੜੇ ਇਹਨਾਂ ਨੂੰ ਬੰਦ ਕਰਾ ਲਓ, ਤੇ ਚਾਹੇ ਅਸੀਂ ਆਮ ਇਨਸਾਨ ਨੇ ਹਥਿਆਰ ਚੁੱਕ ਲੈਣੇ ਜੇ, ਅਸੀਂ ਨਹੀਂ ਜੇ ਰੁਕਣਾ। ਮੁੜ ਕੇ ਨਾ ਆਖਿਆ ਜੇ ਵੀ ਇਹ ਅੱਤਵਾਦੀ ਪੈਦਾ ਹੁੰਦੇ ਆ।